ਇਹਨਾਂ ਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ, ਉਹਦੇ ਵਿੱਚ ਯਕੀਨ ਦਿਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ ਇੱਕ ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਵ- ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ। ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, ਪੰਜਾਹ ਪਰਸੈਂਟ ਚਾਂਸ ਆ। ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਦਸ ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਛੇ ਵਜੇ ਦਾ ਸੀਰੀਅਸ ਹੋਇਆ ਵਾ, ਡਾਕਟਰ ਹਸਪੀਟਲ 'ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ।
ਮੇਰਾ ਘਰ ਉੱਜੜ ਗਿਆ ਦੇਖ ਕੇ ਗੱਲ ਸੱਤ ਦੇ।
ਧਾਹਾਂ ਮਾਰ ਰੋਂਦੀ ਇਹ ਮਹਿਲਾ ਮ੍ਰਿਤਕ ਨੌਜਵਾਨ ਦੀ ਪਤਨੀ ਹੈ, ਜਿਸ ਵੱਲੋਂ ਪਤੀ ਦੀ ਮੌਤ ਨੂੰ ਲੈ ਕੇ ਹਸਪਤਾਲ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਇਸ ਮਹਿਲਾ ਨੇ ਰੌਂਗਟੇ ਖੜੇ ਕਰਦੇ ਖੁਲਾਸੇ ਕਰਦਿਆਂ ਦੱਸਿਆ ਕਿ ਡਾਕਟਰਾਂ ਵੱਲੋਂ ਪਰਿਵਾਰ ਨੂੰ ਇਹ ਯਕੀਨ ਦਿਵਾਇਆ ਗਿਆ ਸੀ, ਭਰੋਸਾ ਦਿਵਾਇਆ ਗਿਆ ਸੀ ਕਿ ਉਹਨਾਂ ਦਾ ਮਰੀਜ਼ ਬਿਲਕੁਲ ਠੀਕ ਹੋ ਜਾਵੇਗਾ, ਘਬਰਾਉਣ ਦੀ ਕੋਈ ਲੋੜ ਨਹੀਂ। ਇਸ ਮਹਿਲਾ ਨੇ ਦੱਸਿਆ ਕਿ ਇਸ ਤੋਂ ਬਾਅਦ ਅਚਾਨਕ ਹੀ ਡਾਕਟਰਾਂ ਨੇ ਉਹਨਾਂ ਨੂੰ ਦੱਸਿਆ ਕਿ ਮਰੀਜ਼ ਦਾ ਆਪਰੇਸ਼ਨ ਜਲਦ ਤੋਂ ਜਲਦ ਕਰਨਾ ਹੋਵੇਗਾ, ਇਸ ਦੇ ਲਈ ਪੈਸਿਆਂ ਦਾ ਪ੍ਰਬੰਧ ਕਰ ਲਿਆ ਜਾਵੇ, ਜਿਸ ਦੇ ਚੱਲਦੇ ਘੰਟੇ ਦੇ ਵਿੱਚ ਹੀ ਉਹਨਾਂ ਨੇ ਪੈਸਿਆਂ ਦਾ ਇੰਤਜ਼ਾਮ ਕਰ ਡਾਕਟਰਾਂ ਨੂੰ ਪੈਸੇ ਵੀ ਸੌਂਪ ਦਿੱਤੇ, ਪਰ ਆਪਰੇਸ਼ਨ ਦੌਰਾਨ ਉਸ ਦੇ ਪਤੀ ਦੀ ਮੌਤ ਹੋ ਗਈ। ਰੋਂਦੀ ਇਸ ਮਹਿਲਾ ਵੱਲੋਂ ਹੋਰ ਕੀ ਇਲਜ਼ਾਮ ਹਸਪਤਾਲ ਤੇ ਹਸਪਤਾਲ ਦੇ ਡਾਕਟਰਾਂ ਤੇ ਲਗਾਏ ਗਏ ਨੇ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਅਸੀਂ ਇੱਥੇ ਹਸਪੀਟਲ 'ਚ ਲੈ ਕੇ ਆਏ ਹਾਂ, ਯੂਨਾਈਟਿਡ ਹਸਪੀਟਲ 'ਚ ਲੈ ਕੇ ਆਏ ਹਾਂ। ਇਹਨਾਂ ਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ, ਉਹਦੇ ਵਿੱਚ ਯਕੀਨ ਦਿਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ ਤਿੰਨ ਚਾਰ ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ ਇੱਕ ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਵ- ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ। ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ, ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਦਸ ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ।
ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, ਪੰਜਾਹ ਪਰਸੈਂਟ ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਬਣਾਉਣ ਦੇ ਸੀ।
ਤੁਹਾਨੂੰ ਲੱਗਦਾ ਡਾਕਟਰ ਦੀ ਅਣਗਹਿਲੀ ਲੱਗਦੀ ਹੈ?
ਫਿਰ ਕਿਉਂ ਨਹੀਂ ਦੱਸਿਆ? ਅਣਗਹਿਲੀ। ਫਿਰ ਸਾਢੇ ਛੇ ਵਜੇ ਦਾ ਸਾਢੇ ਛੇ ਵਜੇ ਦਾ ਸੀਰੀਅਸ ਹੋਇਆ ਵਾ।
ਡਾਕਟਰ ਦੀ ਅਣਗਹਿਲੀ, ਇਹ ਸਿਰਫ ਇੱਕ ਪੈਸੇ ਬਣਾਉਣ ਦੇ ਸੀ।
ਡਾਕਟਰ ਹਸਪੀਟਲ ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਆਇਆ।
ਮੁੰਡੇ ਸੱਦੇ,
ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ ਉਹ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਮੈਂ ਕਿ ਸੱਦੀ ਆ, ਮੇਰਾ ਘਰ ਉੱਜੜ ਗਿਆ ਦੇਖ ਗੈਂਗਾਂ ਸੱਦਦੇ।
ਕੀ ਮੰਗ ਕਰਦੇ ਆ?
ਮੈਂ ਇਹਨਾਂ ਕਿ ਹੋਰ ਕੋਈ ਹੋਰ ਕੋਈ ਗਰੀਬ ਨਾ ਫਸ ਜੇ।
ਇਹਨੂੰ ਇਨਸਾਫ ਚਾਹੀਦਾ।
ਇਹ ਸੱਚ ਦੱਸਿਆ ਕਰਨ, ਧੋਖੇ 'ਚ ਨਾ ਰੱਖਿਆ ਕਰਨ ਕਿਸੇ ਨੂੰ।
ਇਹ ਹੈਰਾਨ ਕਰਦਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ 'ਚ ਇਹ ਘਟਨਾ ਵਾਪਰੀ ਹੈ। ਹਸਪਤਾਲ ਤੇ ਇਲਜ਼ਾਮ ਲਗਾਉਂਦਿਆਂ ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ। ਧਰਨੇ 'ਚ ਨਿਹੰਗ ਸਿੰਘ ਪਹੁੰਚ ਚੁੱਕੇ ਨੇ, ਜਿਨ੍ਹਾਂ ਵੱਲੋਂ ਇਨਸਾਫ ਦੀ ਮੰਗ ਪਰਿਵਾਰ ਲਈ ਕੀਤੀ ਜਾ ਰਹੀ ਹੈ।
ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ, ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਆ ਚਲੋ ਕਰ ਦੋ ਆਪਰੇਸ਼ਨ, ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। ਹਜ਼ਾਰ ਰੁਪਈਆ ਇਹਨਾਂ ਕੱਲ੍ਹ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲੋਂ ਜਿਹੜਾ ਖਰਚਾ ਵੱਖਰਾ ਹੋਇਆ।
ਹਾਂਜੀ।
ਇਹਨਾਂ ਦੀ ਅਣਗਹਿਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ, ਦੱਸੋ ਉਹ ਆਪ
ਡਾਕਟਰ ਆਪ ਵੀ ਚੱਲ ਗਿਆ ਜੀ ਰਾਤ ਰਾਤ ਨੂੰ ਆਪ ਚੱਲ ਗਿਆ ਇੱਥੋਂ।
ਕੋਈ ਦੇ ਬੰਦੇ ਸੱਦੇ ਆ ਜੀ ਉਹਨਾਂ ਨੇ।
ਅਸੀਂ ਆ ਡੀਕਦੇ ਰਹੇ ਨੌ
ਮਗਰੋਂ ਮੁੰ- ਮੁੰਡੇ ਵੀ ਆਏ, ਗੈ- ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਖੁਦ, ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ, ਤੇ ਮੁੰਡੇ ਵੀ ਸੱਦੇ ਗਏ ਆ ਵੀ।
ਸੱਤ ਵਜੇ ਡੈਥ ਹੋ ਗਈ ਆ ਤੇ ਇਹ- ਇਹਨੂੰ ਅਸੀਂ ਸੱਦਦੇ ਰਹੇ, ਇਹ ਆਇਆ ਨੀ ਗਾ। ਫੋਨ ਬੜੇ ਕੀਤੇ, ਹੁਣ ਆਇਆ ਦਸ ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ, ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ, ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ, ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਇਹੀ ਹਾਂ, ਇਨਸਾਫ ਮੰਗਦੇ ਅਸੀਂ।
ਲੱਗੇ ਇਹਨਾਂ ਗੰਭੀਰ ਇਲਜ਼ਾਮਾਂ ਨੂੰ ਲੈ ਕੇ ਆਖਰ ਹਸਪਤਾਲ ਦੇ ਡਾਕਟਰਾਂ ਦਾ ਕੀ ਕਹਿਣਾ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਇਸ ਤਰ੍ਹਾਂ ਕੁਛ ਨਹੀਂ ਹੈਗਾ। ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ, ਜਿਸ ਜਿਹਦੇ ਨਾਲ ਮਰੀਜ਼ ਮੇਰੇ ਕੋਲ ਆਇਆ ਸੀ, ਇਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਹੀ ਆਇਆ ਸੀ ਮਰੀਜ਼ ਮੇਰੇ ਕੋਲ, ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ, ਇਹਨਾਂ ਨੂੰ ਨੱਕ 'ਚ ਨਾਲੀ ਪਾਈ, ਪਿਸ਼ਾਬ ਦੀ ਨਾਲੀ ਪਾਈ, ਇਹਨਾਂ ਦੀ ਜਾਨ ਬਚਾਈ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ ਆਈ ਸਕੈਨ ਕਰਾਇਆ। ਐਮ ਆਰ ਆਈ ਸਕੈਨ ਕਰਾਉਣ ਤੋਂ ਬਾਅਦ ਉਹ 'ਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ, ਉਹ ਉਹਨਾਂ ਦੀ ਲੀਕ ਹੋ ਗਈ ਹੈ, ਠੀਕ ਹੈ, ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ, ਠੀਕ ਹੈ। ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ, ਤੇ ਉਸ ਤੋਂ ਚੌਵੀ ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ, ਫਿਰ ਐਮ ਆਰ ਆਈ ਕਰਾਇਆ ਗਿਆ।
ਦੂਜੀ ਵਾਰ ਫਿਰ ਐਮ ਆਰ I ਕਰਾਇਆ ਗਿਆ। ਉਹ ਉਸ ਤੋਂ ਬਾਅਦ ਮਰੀਜ਼ ਨੂੰ ਥੋੜ੍ਹਾ ਬੁਖਾਰ ਆਉਣਾ ਸ਼ੁਰੂ ਹੋਇਆ। ਜਦੋਂ ਬੁਖਾਰ ਆਉਣਾ ਸ਼ੁਰੂ ਹੋਇਆ, ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ। ਇਹਨਾਂ ਦਾ ਅਸੀਂ ਈ ਵੀ ਡੀ ਡਰੇਨੇਜ ਨਾਮ ਦੀ ਸਰਜਰੀ ਹੁੰਦੀ ਹੈ, ਉਹ ਅਸੀਂ ਕੀਤੀ। ਹਾਂਜੀ, ਸਾਰਾ ਪ੍ਰਬੰਧ ਸੀ, ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਅਤੇ ਸਾਰਾ ਕਾ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲ 'ਚ ਹੁੰਦਾ। ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ। ਕੁਛ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਛ ਦਿੱਕਤ ਹੋ ਰਹੀ ਹੈ ਕਿ ਇਹ ਕੁਛ ਚੀਜ਼ ਅੰਡਰਸਟੈਂਡ ਨਹੀਂ ਕਰ ਪਾ ਰਹੇ ਸਾਡੀ, ਜੋ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ। ਡਾਕਟਰ ਕਦੇ ਆਪਾਂ ਅਹ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਹੀ ਵੀਹ ਪੱਚੀ ਪਰਸੈਂਟ ਹੈ, ਤੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ ਵੀਹ ਬਾਈ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਜੀ। ਜਿਹੜੇ ਸਟਾਫ ਮੈਂਬਰ ਹੈ, ਇਹ ਉਹਨਾਂ ਨਾਲ ਥੋੜ੍ਹਾ ਲਾਊਡਲੀ ਬੋਲ ਰਹੇ ਸੀ ਤੇ ਸਟਾਫ ਮੈਂਬਰ ਨੇ ਵੀ ਅੱਗੋਂ ਉਸ ਹਿਸਾਬ ਨਾਲ, ਜੇ ਆਪਾਂ ਰਿਸਪੈਕਟਫੁਲੀ ਗੱਲ ਕਰਾਂਗੇ, ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ, ਜੇ ਆਪਾਂ ਲੜਾਈ ਝਗੜੇ ਦੀ ਗੱਲਾਂ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ, ਤੁਹਾਨੂੰ ਪਤਾ। ਸਰ, ਇਹਨਾਂ ਦੇ ਦੋ ਵਾਰ ਸਕੈਨ ਹੋਏ, ਦੋਨੋਂ ਵਾਰ ਸਕੈਨ 'ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗੀ ਨਾੜੀ ਫਟੀ ਹੈ। ਔਰ ਸਕੈਨ ਮੈਂ ਕਾਹਦੇ ਵਾਸਤੇ ਕਰਾਉਣਾ? ਸਕੈਨ 'ਚ ਇਹੀ ਆਉਣਾ ਨਾ, ਦਿਮਾਗੀ ਨਾੜੀ ਫਟੀ ਹੈ, ਬਲੱਡ ਕਲੌਟ ਹੋਇਆ ਅੰਦਰ। ਦੋ ਪ੍ਰਕਾਰ ਦਾ ਹੁੰਦਾ, ਖੂਨ ਜੰਮ ਜਾਂਦਾ, ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ। ਮੇਨ ਨਾੜ ਇਹਨਾਂ ਦੀ, ਉਸੇ ਲਈ ਤੇ ਆਏ ਆ ਇੱਥੇ, ਉਸੇ ਇਲਾਜ ਵਾਸਤੇ ਤੇ ਆਏ ਨਾੜ ਫਟਣ ਦੇ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਹਸਪੀਟਲ ਖੋਲ੍ਹਿਆ ਨੂੰ?
ਇਹ ਪਿਛਲੇ ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਸਾਨੂੰ ਹਸਪਤਾਲ ਸੇਵਾਵਾਂ ਦਿੰਦੇ।
ਉਧਰ ਇਸ ਮਾਮਲੇ 'ਚ ਸਿਵਲ ਹਸਪਤਾਲ ਫਤਿਹਗੜ੍ਹ ਚੂੜੀਆਂ ਦੇ ਐਸਐਮਓ ਨਾਲ ਜਦੋਂ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਅੱਗੋਂ ਉਹਨਾਂ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਨਹੀਂ, ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ। ਇੰਨਾ ਕਿ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹੋਸਪਿਟਲ ਖੁੱਲ੍ਹਿਆ। ਨਹੀਂ, ਇਹਦੇ ਬਾਰੇ ਅਜੇ ਸਾਨੂੰ ਨਹੀਂ ਪਤਾ, ਇਹ ਨਵਾਂ ਹੀ ਹੋਸਪਿਟਲ ਖੁੱਲ੍ਹਿਆ। ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਜੇ ਕੋਈ ਇੱਦਾਂ ਦੀ ਹੈਗੀ ਹੈ ਤਾਂ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ। ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ, ਜਿਹੜਾ ਕੁਆਲੀਫਾਈਡ ਡਾਕਟਰ ਜਿਹਦੇ ਕੋਲ ਡਿਗਰੀ ਹੈ, ਉਹ ਆਪਣੀ ਕਲੀਨਿਕ ਖੋਲ੍ਹ ਸਕਦਾ ਹੈ। ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ, ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ, ਉਹ ਆਪਣਾ ਕਲੀਨਿਕ ਚਲਾ ਸਕਦਾ ਹੈ। ਬਿਲਕੁਲ ਬਿਲਕੁਲ, ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ, ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਆ ਡਾਕੂਮੈਂਟ ਦਿਖਾਏ ਜਾਣ। ਸਾਨੂੰ ਆਪਣੇ ਸਿਵਲ ਸਰਜਨ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਆਏਗੀ, ਅਸੀਂ ਉਸੇ ਹਿਸਾਬ ਨਾਲ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ।
ਜੀ ਹਾਂ, ਐਸਐਮਓ ਡਾਕਟਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਜੋ ਉੱਚ ਅਧਿਕਾਰੀ ਉਹਨਾਂ ਨੂੰ ਨਿਰਦੇਸ਼ ਦੇਣਗੇ, ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। jagbani ਟੀਵੀ ਲਈ ਵਿਸ਼ੰਬਰ ਬਿੱਟੂ ਦੀ ਰਿਪੋਰਟ।